ਸਤਿ ਸ਼੍ਰੀ ਅਕਾਲ ਜੀ, P9 ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਗੋਮਸੀ। 14 ਫਰਵਰੀ valentine ਡੇ ਆਖਿਆ ਜਾਂਦਾ ਹੈ। ਅੱਜ ਤੋਂ ਕੁਝ ਸਾਲ ਪਹਿਲਾਂ ਇਹ ਗੱਲ ਹੋ ਗਈ ਸੀਗੀ ਵੀ ਇਸ ਨੂੰ ਬਲੈਕ ਡੇ ਆਖਿਆ ਜਾਂਦਾ ਸੀ, ਕਿਉਂਕਿ ਪੁਲਵਾਮਾ ਅਟੈਕ ਦੇ ਵਿੱਚ ਆਰਮੀ ਦੇ ਕਈ ਬੰਦੇ ਮਰ ਗਏ ਸੀਗੇ, ਸ਼ਹੀਦ ਹੋ ਗਏ ਸੀਗੇ। ਪਰ ਉੱਥੇ ਹੀ ਜਿਹੜੇ ਨੇ ਅੱਜ ਕੱਲ੍ਹ ਦੇ ਯੂਥ ਨੂੰ ਦੇਖੀਏ ਜਾਂ ਜੈਨਜ਼ੀ ਜਨਰੇਸ਼ਨ ਨੂੰ ਦੇਖੀਏ ਤਾਂ ਇਹਨਾਂ ਨੂੰ ਆਦਤ ਪਈ ਹੋਈ ਹੈ valentine ਮਨਾਉਣ ਦੀ, ਰੋਜ਼ ਡੇ, ਕਿਸ ਡੇ, ਇਹ ਡੇ ਮਨਾਉਣ ਦੀ। ਇਹਦੇ 'ਚ ਅਸੀਂ 18 ਸਾਲ ਤੋਂ ਉੱਪਰ ਵਾਲਿਆਂ ਦੀ ਗੱਲ ਨਹੀਂ ਕਰਦੇ, ਅਸੀਂ ਉਹਨਾਂ ਜਵਾਕਾਂ ਦੀ ਗੱਲ ਕਰਦੇ ਹਾਂ ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਨੇ, ਪੜ੍ਹਾਈ ਦੀ ਉਮਰ, ਖੇਡਣ ਦੀ ਉਮਰ ਹੈ, ਉਸ ਉਮਰ ਦੇ ਵਿੱਚ ਸਕੂਲੋਂ ਬੰਕ ਮਾਰ ਕੇ ਫਿਲਮਾਂ ਵੇਖਣ ਜਾਂਦੇ ਨੇ, ਰੱਖ ਬਾਗ, ਰੋਜ਼ ਗਾਰਡਨ, ਇਦਾਂ ਦੇ ਗਾਰਡਨਾਂ ਵਿੱਚ ਜਾਂਦੇ ਨੇ। ਸਾਡੇ ਨਾਲ ਨਿਹੰਗ ਸਿੰਘ ਕੁਲਦੀਪ ਸਿੰਘ ਜੀ ਮੌਜੂਦ ਨੇ ਇਸ ਟਾਈਮ ਤੇ ਵਕੀਲ ਸਾਹਿਬ ਵੀ ਮੌਜੂਦ ਨੇ। ਪਹਿਲਾਂ ਤਾਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ। ਤੇ ਜਿਹੜੀ ਤੁਸੀਂ, ਹਾਂਜੀ,
ਦੇਖੋ, ਮੈਂ ਇੱਕ ਚੀਜ਼ ਕਹਿਣਾ ਚਾਹੂੰਗਾ ਵੀ 18 ਸਾਲ ਤੋਂ ਛੋਟੇ ਨੇ, 15 ਸਾਲ ਦੀ, 16 ਸਾਲ ਦੀ ਕੁੜੀ ਜੇ ਕੋਈ ਗਰਭਵਤੀ ਹੋ ਜਾਵੇ ਤਾਂ ਕੀ ਉਸ ਕੁੜੀ ਦਾ ਕੋਈ ਫਿਊਚਰ ਰਹੇਗਾ? ਜੇ ਕਿਸੇ ਮੁੰਡੇ ਕੋਲੋਂ, ਬੱਚੇ ਕੋਲੋਂ ਇਹ ਗਲਤੀ ਹੋ ਜਾਵੇ, ਜਿੱਦਾਂ ਹੀ ਹੋਟਲਾਂ 'ਚ ਜਾਂਦੇ ਨੇ, ਹੋਟਲ ਵਾਲੇ ਡਬਲ ਪੈਸੇ ਲੈ ਕੇ, ਟ੍ਰਿਪਲ ਪੈਸੇ ਲੈ ਕੇ ਇਹਨਾਂ ਤੋਂ ਇਹਨਾਂ ਨੂੰ ਕਮਰਾ ਦੇ ਦਿੰਦੇ ਨੇ, ਤੇ ਕੀ ਅਗਰ 15 ਸਾਲ ਦੀ ਜਾਂ 16 ਸਾਲ ਦੀ ਕੁੜੀ ਗਰਭਵਤੀ ਹੋ ਜਾਵੇ ਤਾਂ ਕੀ ਉਸ ਕੁੜੀ ਦਾ ਕੁਝ ਭਵਿੱਖ ਹੈਗਾ ਅੱਗੇ?
ਖਤਮ ਹੈ ਉਹਦਾ ਜੀ, ਉਹਦੀ ਜਵਾਨੀ ਖਤਮ ਹੈ, ਉਹਦਾ ਸਾਰਾ ਖਤਮ ਹੋ ਜਾਂਦਾ, ਖਾਨਦਾਨ ਹੀ ਖਤਮ ਹੋ ਜਾਂਦਾ ਉਹਨਾਂ ਦਾ ਤਾਂ।
ਜੀ।
ਜਦੋਂ 12-13 ਸਾਲ ਦਾ ਬੱਚਾ ਇਹ ਹਿਸਟਰੀ ਤੇ ਆ ਜਾਂਦਾ, ਉਹ ਖਤਮ ਹੋ ਜਾਂਦਾ, ਉਹਦਾ ਮਾਂ ਪਿਓ ਵੀ ਖਤਮ, ਉਹਦਾ ਭਰਾ ਵੀ, ਮਾਂ ਪਿਓ ਸਾਰਾ ਵੀ ਲੀਰੋ ਲੀਰ ਹੋ ਜਾਂਦੀ ਇੱਜ਼ਤ।
ਦੇਖੋ ਤੁਸੀਂ 15 ਸਾਲ ਦੇ, ਅਸੀਂ ਇੱਕ ਵੀਡੀਓ ਚਲਾ ਰਹੇ ਹਾਂ ਜਿਸ ਵਿੱਚ ਅਸੀਂ ਦੇਖਿਆ ਵੀ ਸਕੂਲ ਦੀਆਂ ਬੱਚੀਆਂ ਨੇ ਚਾਰ, ਉਹ ਜਾ ਰਹੀਆਂ ਨੇ, ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਤੋਂ ਹੱਥ ਛੁਡਾ ਕੇ ਅੱਗੇ ਚਲੀ ਗਈ ਆ। ਮੈਂ ਵੀ ਕੁੜੀ ਦਾ ਹੱਥ ਫੜਿਆ ਨਹੀਂ, ਪਰ ਉਹਦੇ ਕੁੜੀ ਦੇ ਹੱਥ ਦੇ ਵਿੱਚ ਗੁਲਾਬ ਦਾ ਫੁੱਲ ਫੜਿਆ ਹੋਇਆ ਸੀਗਾ ਤੇ ਮੈਂ ਉਹਨੂੰ ਆਖਿਆ ਵੀ ਆ, ਮੈਂ ਕਿਹਾ ਤੁਸੀਂ ਸਕੂਲ ਤੋਂ ਬੰਕ ਮਾਰ ਕੇ ਆਈਆਂ ਹੋ, ਤੇ ਉਹਨਾਂ ਨੇ ਮੇਰੀ ਗੱਲ ਨੂੰ ਇਗਨੋਰ ਕੀਤਾ ਤੇ ਫਿਰ ਇੱਧਰ ਉੱਧਰ ਭੱਜਣ ਲੱਗ ਗਈਆਂ ਨੇ। ਵੀ ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡਾ ਕੀ ਕਹਿਣਾ ਵੀ ਸਾਡਾ ਯੂਥ ਜਿਹੜਾ ਅੱਜ ਦਾ ਉਹ ਕਿੱਥੇ ਜਾ ਰਿਹਾ ਜੀ?
ਗਲਤ ਪਾਸੇ ਜਾ ਰਿਹਾ ਹੈ। ਜਿਹੜੇ ਇਹ ਚੀਜ਼ਾਂ ਨੇ, ਇਹ ਸਕੂਲਾਂ ਵਾਲਿਆਂ ਨੂੰ ਵੀ ਚਾਹੀਦਾ, ਮਾਂ ਪਿਓ ਨੂੰ ਵੀ ਚਾਹੀਦਾ ਵੀ ਖਿਆਲ ਰੱਖਣ ਇਹ ਚੀਜ਼ਾਂ ਦਾ ਵੀ ਸਾਡੇ ਬੱਚੇ ਕਿੱਧਰ ਨੂੰ ਜਾਂਦੇ ਆ। ਫਿਰ ਪਿੱਟਦੇ ਆ ਆਪਾਂ ਪੁਲਿਸ ਵਾਲਿਆਂ ਨੂੰ, ਫਿਰ ਮੁਲਾਜ਼ਮਾਂ ਨੂੰ ਪਿੱਟਦੇ ਆ ਵੀ ਸਾਡੀ ਇੱਜ਼ਤ ਲੁੱਟੀ ਗਈ। ਇੱਜ਼ਤ ਤਾਂ ਆਪ ਲੁਟਵਾ ਰਹੇ ਫਿਰ।
ਬਿਲਕੁਲ।
ਆ ਯਾਰ, ਜਿਹੜਾ ਅੰਗਰੇਜ਼ਾਂ ਨੇ ਬਣਾਇਆ, ਇਹ ਅੰਗਰੇਜ਼ਾਂ ਦੇ ਟਾਈਮ ਦਾ ਬਣਾਇਆ ਹੋਇਆ ਤੇ ਸਾਡੇ ਪੰਜਾਬ ਦਾ ਪੀਰਾਂ ਫਕੀਰਾਂ ਦੀ ਧਰਤੀ ਆ, ਇੱਥੇ ਤਾਂ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਹੈਗੀਆਂ। ਇਹ ਜਿਹੜੀਆਂ ਚੀਜ਼ਾਂ ਇਹ ਬੰਦ ਹੋਣੀਆਂ ਚਾਹੀਦੀਆਂ। ਸਰਕਾਰ ਨੂੰ ਇਹ ਤੇ ਇਲਮ ਕਰਨਾ ਚਾਹੀਦਾ, ਸਾਡੇ ਵੱਡੇ ਵੱਡੇ ਅਫਸਰ ਜਿੰਨੇ ਵੀ ਹੈ ਇਹਨਾਂ ਤੇ ਇਲਮ ਕਰਨਾ ਚਾਹੀਦਾ। ਜਿੱਥੇ ਪਾਰਕਾਂ ਬਣੀਆਂ ਨੇ, ਜੇ ਉੱਥੇ ਬੱਚੇ ਫੜ ਕੇ ਉਹਨਾਂ ਦੇ ਮਾਂ ਪਿਓ ਨੂੰ ਬੁਲਾ ਕੇ ਉਹਨਾਂ ਦੀ ਚੰਗੀ ਇਨਕੁਆਇਰੀ ਕਰੋ ਵੀ ਇਹ ਕੀ ਗੱਲ ਆ, ਉਹਨਾਂ ਦੇ ਬੱਚੇ ਵੀ ਕੱਲ੍ਹ ਨੂੰ ਇੱਦਾਂ ਦੀਆਂ ਘਟਨਾ ਹੁੰਦੀਆਂ, ਫਿਰ ਧਰਨੇ ਲੱਗਦੇ, ਰੋਡ ਜਾਮ ਕਰਦੇ, ਸਾਡੇ ਬੱਚੇ ਨਾਲ ਧੱਕਾ ਹੋ ਗਿਆ, ਆਪ ਹੀ ਕਰਵਾ ਰਹੇ ਆ ਯਾਰ। ਇਹ ਕਿਹੜਾ ਸਾਲਾ ਦਿਨ ਆ ਗਿਆ ਵੀ ਛੋਟੇ ਛੋਟੇ ਬੱਚੇ ਫੁੱਲ ਲੈ ਕੇ ਘੁੰਮਣੇ ਕਿੱਦਾਂ ਦੇ ਆ? ਪਰਮਾਤਮਾ ਦਾ ਨਾਂ ਲਓ ਆਪਣੇ ਘਰੇ ਜਾ ਕੇ। ਯਾਰ ਮੈਂ ਤਾਂ ਇਹ ਕਹਿੰਦਾ, ਜੇ ਕਰਾਉਣਾ ਇਹ ਕੰਮ ਕਰਨਾ ਵੀ ਆ, ਆਪਣੇ ਮਾਂ ਪਿਓ ਦੇ ਨਾਲ ਖੇਡਣ, ਆਪਣੇ ਜਿੱਦਾਂ ਮਰਜ਼ੀ ਕਰਨ, ਘਰੇ ਜਾ ਕੇ ਆਪਣੇ ਰਸਗੁੱਲੇ ਬਣਾਉਣ, ਮਿੱਠਾ ਮੂੰਹ ਕਰਨ।
ਬਿਲਕੁਲ,
ਇਹ ਜਿਹੜੀ ਚੀਜ਼ ਆ ਘਰ ਦੇ ਵਿੱਚ ਕਰਨ ਵਾਸਤੇ ਗਏ ਆ। ਤੇ ਇਹ ਨਹੀਂ ਵੀ ਪਾਰਕਾਂ ਦੇ ਵਿੱਚ ਆਪਣੇ ਮਾਂ ਪਿਓ ਦੀਆਂ ਜਿਹੜੀਆਂ ਪੱਗਾਂ ਨੇ ਉਹਨਾਂ ਨੂੰ ਦਾਗ ਲਾਓ, ਆਪਣੇ ਮਾਂ ਪਿਓ ਦੇ ਇੱਜ਼ਤਾਂ ਰੋਲੋ। ਇਹ ਕੁੜੀਆਂ ਨੂੰ, ਬੱਚਿਆਂ ਨੂੰ ਚਾਹੀਦਾ ਹੈਗਾ। ਉਹ ਉਹਨਾਂ ਨੂੰ ਵੀ ਚਾਹੀਦਾ ਜਿਹੜੇ ਬੰਦੇ ਹੈਗੇ ਆ, ਜਿਹੜੇ ਜਵਾਕ ਆ, ਜਿਹੜੇ ਸਕੂਲਾਂ ਦੇ ਵਿੱਚੋਂ ਨਿਕਲ ਕੇ ਆਉਂਦੇ ਹੈਗੇ ਆ ਵੀ ਕੁੜੀਆਂ ਨੂੰ ਲੈ ਕੇ ਆਉਂਦੇ ਆ, ਉਹ ਆਪਣੀ ਭੈਣ ਨੂੰ ਕਿਉਂ ਨਹੀਂ ਦਿੰਦੇ ਗੇ?
ਅੱਜ ਮੈਂ ਬਸ ਇੰਨੀ ਗੱਲ ਕਹਿਣਾ ਚਾਹੂੰਗਾ, ਅੱਜ ਜਿਹੜੀ ਡੇਟ ਹੈ 13 ਫਰਵਰੀ 2025 ਹੈ, ਕੱਲ 14 ਫਰਵਰੀ 2025 ਹੈ, ਜਿਹਨੂੰ valentine ਕਿਹਾ ਜਾਂਦਾ ਹੈ ਤੇ ਜਿਹਦੇ ਤੇ valentine ਮਨਾਇਆ ਜਾਏਗਾ ਇਹਨਾਂ ਦੇ ਵੱਲੋਂ। ਜਿਹੜੇ ਜਵਾਕ ਨੇ ਉਹਨਾਂ ਤੇ ਕੀ ਕਾਰਵਾਈ ਕੀਤੀ ਜਾਏਗੀ, ਕੱਲ ਦਾ ਕੀ ਮਾਹੌਲ ਰਹੇਗਾ ਪੰਜਾਬ ਦਾ?
ਦੇਖੋ ਜੀ, ਪਹਿਲਾਂ ਤਾਂ ਅਸੀਂ ਬੇਨਤੀ ਕਰਾਂਗੇ ਅਫਸਰਾਂ ਨੂੰ ਵੀ ਜਿੰਨੇ ਵੀ ਅਫਸਰ ਆ ਵੀਡੀਓ ਦੇਖਦੇ ਪਏ ਵੀ ਇਹ ਚੀਜ਼ਾਂ ਦੇ ਉੱਤੇ ਨੱਥ ਪਾਓ, ਤੇ ਜੇ ਨਾ ਹੋਇਆ ਫਿਰ ਅਸੀਂ ਉਹਨਾਂ ਨੂੰ ਅਸੀਂ ਪਾਵਾਂਗੇ ਨੱਥ, ਫਿਰ ਅਸੀਂ ਫੜਾਂਗੇ ਛੋਟੇ ਛੋਟੇ ਬੱਚੇ ਜਿਹੜੇ ਘੱਟ ਉਮਰ ਦੇ ਆ, ਫਿਰ ਉਹਨਾਂ ਦੇ ਮਾਂ ਪਿਓ ਨੂੰ ਬੁਲਾਵਾਂਗੇ, ਉੱਥੇ ਉਹਨਾਂ ਕੋਲੋਂ ਪੁੱਛਾਂਗੇ, ਆਨਲਾਈਨ ਮੀਡੀਆ ਦੇ ਵਿੱਚ ਪੁੱਛਾਂਗੇ ਵੀ ਭਾਈ ਆਹ ਦੱਸੋ ਤੁਹਾਡੇ ਬੱਚੇ ਤੁਸੀਂ ਪੜ੍ਹਾਉਣ ਜਾਂਦੇ ਆ ਤਾਂ ਤੁਹਾਡੀਆਂ ਇੱਜ਼ਤਾਂ ਲੀਰੋ ਲੀਰ ਕਰਨ ਜਾਂਦੇ ਹੈਗੇ ਆ। ਅਸੀਂ ਕਰਾਂਗੇ ਜ਼ਰੂਰ ਕਾਰਵਾਈ। ਪਹਿਲਾਂ ਸਾਡੀ ਸਰਕਾਰ, ਪਹਿਲਾਂ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਾਂਗੇ। ਅਸੀਂ ਕਾਨੂੰਨ ਤਾਂ ਹੀ ਵੀਡੀਓ ਪਾਉਣ ਲੱਗੇ ਹਾਂ, ਅਫਸਰਾਂ ਨੂੰ ਪਤਾ ਲੱਗ ਜਾਵੇ ਵੀ ਇਹ ਚੀਜ਼ਾਂ ਤੇ ਨੱਥ ਪਾਈ ਜਾਵੇ। ਆਪ ਦੇਖਣ ਕਿੱਥੇ ਕੋਈ ਗੱਲਬਾਤ ਹੁੰਦੀ ਹੈ, ਕੋਈ ਘਟਨਾ ਹੁੰਦੀ ਹੈ, ਇਹ ਅਫਸਰ ਦੇਖਣਾ ਚਾਹੁੰਦੇ ਆ। ਜੇ ਨਾ ਕਰਨਗੇ ਫਿਰ ਅਗਲੀ ਕੱਲ ਨੂੰ ਅਸੀਂ ਜ਼ਰੂਰ ਛਾਪਾਮਾਰੀ ਮਾਰਾਂਗੇ, ਜਾ ਕੇ ਦੇਖਾਂਗੇ ਜਿੱਥੇ ਵੀ ਹੋਇਆ।
ਤੇ ਜੇ ਕੋਈ ਜਵਾਕ ਜਿਹੜੇ ਨੇ ਜਿੱਦਾਂ 16, 15, 16, 17 ਸਾਲ ਦੇ ਬੱਚੇ ਨੇ, ਲੜਕੇ ਲੜਕੀਆਂ ਨੇ, ਉਹਨਾਂ ਤੇ ਕੀ ਕਾਰਵਾਈ ਕੀਤੀ ਜਾਏਗੀ? ਮਤਲਬ ਉਹਨਾਂ ਦੇ ਮਾਪੇ ਨੂੰ ਸੱਦਿਆ ਜਾਏਗਾ ਉਸ ਤੋਂ ਬਾਅਦ?
ਉਹਨਾਂ ਦੇ ਮਾਂ ਪਿਓ ਨੂੰ ਸੱਦਾਂਗੇ, ਉਹਨਾਂ ਨੂੰ ਉਹਨਾਂ ਦੀ ਕਰਤੂਤ ਦਿਖਾਵਾਂਗੇ। ਕਈ ਵਾਰੀ ਨਹੀਂ ਪਤਾ ਹੁੰਦਾ ਮਾਂ ਪਿਓ ਨੂੰ, ਮਾਂ ਪਿਓ ਬੱਚੇ ਹੁਣ ਆਏ ਆ ਯਾਰ, ਬੱਚਾ ਇੱਕ ਸਕੂਲ ਚੱਲ ਕੇ ਆ ਗਿਆ, ਹੁਣ ਉਹ ਬੱਚੇ ਮਾਂ ਪਿਓ ਨੂੰ ਤਾਂ ਇਹ ਪਤਾ ਵੀ ਮੇਰਾ ਪੁੱਤ ਸਕੂਲ ਗਿਆ, ਮੇਰੀ ਧੀ ਸਕੂਲ ਗਈ, ਮੇਰੀ ਬੱਚੀ ਪੜ੍ਹਨ ਗਈ ਆ। ਉਹਨੂੰ ਇਹ ਨਹੀਂ ਨਾ ਪਤਾ ਵੀ ਆਸ਼ਕੀ ਕਰਦੀ ਫਿਰਦੀ ਆ ਜਾਂ ਫੁੱਲ ਦਿੰਦੀ ਫਿਰਦੀ ਆ ਭੂੰਡ ਆਸ਼ਕਾਂ ਦੇ ਨਾਲ, ਭੂੰਡ ਆਸ਼ਕਾਂ ਦੇ ਨਾਲ ਆਸ਼ਕੀ ਕਰਦੀ ਆ। ਇਹ ਮਾਂ ਪਿਓ ਨੂੰ ਨਹੀਂ ਪਤਾ ਹੈਗਾ। ਉਸ ਟਾਈਮ ਆਪਾਂ ਫੜਾਂਗੇ, ਉਹਨਾਂ ਦੇ ਮਾਂ ਪਿਓ ਨੂੰ ਫੋਨ ਕਰਾਂਗੇ, ਬੁਲਵਾਵਾਂਗੇ, ਫਿਰ ਉਹਨਾਂ ਨੂੰ ਕਰਤੂਤਾਂ ਦੱਸਾਂਗੇ ਵੀ ਤੁਹਾਡੇ ਬੱਚੇ ਆਹ ਕਰਤੂਤਾਂ ਕਰਦੇ ਆ। ਇਹ ਜਿਹੜਾ ਸਾਡਾ ਪੰਜਾਬ ਪੀਰਾਂ ਫਕੀਰਾਂ ਦੀ ਧਰਤੀ ਹੈ, ਪੀਰਾਂ ਫਕੀਰਾਂ ਦੇ ਵਿੱਚ ਨਾਮ ਜਪੋ, ਮਹਾਰਾਜ ਦਾ ਨਾਂ ਘਰੇ ਜੋ ਕਰਨਾ ਆਪਣੇ ਘਰੇ ਜਾਓ, ਬਰਫੀ ਵੰਡੋ, ਬੱਚਿਆਂ ਦੇ ਨਾਲ ਖੇਡੋ। ਇਹ ਕੰਮ ਨਹੀਂ ਵੀ ਪਾਰਕਾਂ ਦੇ ਵਿੱਚ ਤੁਸੀਂ ਗੰਦ ਪਾਓ, ਸਾਡੇ ਹੋਰ ਵੀ ਮਾਹੌਲ ਖਰਾਬ ਕਰੋ।
ਵਕੀਲ ਸਾਹਿਬ, ਜੇ ਮੈਂ ਤੁਹਾਡੇ ਨਾਲ ਗੱਲ ਕਰਾਂ ਤਾਂ ਮੈਂ ਸਿਰਫ ਇੰਨਾ ਪੁੱਛਣਾ ਚਾਹੂੰਗਾ ਕਿ ਜਿਹੜੇ ਆਹ ਬੱਚੇ ਕਰੀ ਫਿਰਦੇ ਨੇ ਜੋ, ਤਾਂ ਕੀ ਸਾਡਾ ਉਹ ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਸਮਾਂ ਸੀਗਾ ਜਾਂ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਸਮਾਂ ਸੀਗਾ, ਜਿਸ ਵਿੱਚ ਬੱਚੇ ਦੇਗ ਬਣਾਉਂਦੇ ਸੀ, ਆਪਣਾ ਭੋਗ ਲਗਾਉਂਦੇ ਸੀਗੇ, ਗੁਰਦੁਆਰੇ ਜਾਂਦੇ ਸੀਗੇ, ਪਾਠ ਪੂਜਾ ਕਰਦੇ ਸੀਗੇ, ਵੀ ਉਹ ਖਤਮ ਨਹੀਂ ਹੋ ਰਿਹਾ? ਸਾਡਾ ਜਿਹੜਾ ਰੰਗਲਾ ਪੰਜਾਬ ਸੀਗਾ, ਇਹ ਪੰਜਾਬ ਦੀ ਜਿਹੜੀ ਧਰਤੀ ਹੈ, ਇਹ ਕਾਲੀ ਧਰਤੀ ਨਹੀਂ ਹੋ ਰਹੀ?
ਇਹ ਜਿਹੜੀ ਕਾਲੀ ਧਰਤੀ ਹੋ ਰਹੀ ਹੈ ਨਾ, ਇਹ ਜ਼ਿਆਦਾ ਨਹੀਂ ਆ, ਇਹ 5, 7, 10 ਸਾਲ ਤੋਂ ਇਹ ਸ਼ੁਰੂ ਹੋਇਆ valentine ਦਾ ਉਰੇ ਇੰਡੀਆ ਦੇ ਵਿੱਚ। ਇਹ ਕੋਈ ਇਹ ਜਿਹੜੇ ਛੋਟੇ ਛੋਟੇ ਬੱਚੇ ਆ, ਮੈਂ ਤਾਂ ਉਹਦੇ ਵਿੱਚ ਸਹਿਮਤ ਹੀ ਨਹੀਂ ਹੈਗਾ। ਜਿਹੜੀਆਂ ਕੁੜੀਆਂ ਵਾ, ਬੱਚੀਆਂ ਵਾ, ਉਹਨਾਂ ਨੂੰ ਕੁਝ ਨਹੀਂ ਪਤਾ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਹਰੇਕ ਜਗ੍ਹਾ ਤੇ valentine ਆ, valentine, ਇਹ ਕੋਈ ਤਿਉਹਾਰ ਨਹੀਂਗਾ, ਕੋਈ ਕੁਛ ਨਹੀਂਗਾ। ਤੁਸੀਂ ਉਹੀ ਜਾ ਕੇ ਆਪਣੀ ਫੈਮਿਲੀ ਵਿੱਚ ਜਾਓ, ਆਪਣੀ ਤੁਹਾਡੀ ਵਾਈਫ ਆ, ਉਹਨਾਂ ਕੋਲ ਜਾਓ, ਵੀ ਜਾ ਕੇ ਉਹਨਾਂ ਤੁਸੀਂ ਜਾ ਕੇ ਫੁੱਲ ਦੇ ਦਿਓ। ਬਾਹਰ ਤੁਸੀਂ ਪਾਰਕਾਂ ਵਿੱਚ ਜਾ ਕੇ, ਪਾਰਕਾਂ ਘੁੰਮਣ ਫਿਰਨ, ਆਪਣਾ ਸਰੀਰ ਤੰਦਰੁਸਤ ਰਵੇ, ਉਹਦੇ ਲਈ ਆ, ਨਾ ਕਿ ਤੁਸੀਂ valentine ਦੇ ਕੇ ਰੱਖ ਬਾਗ 'ਚ, ਰੋਜ਼ ਗਾਰਡਨ ਦੇ ਵਿੱਚ ਦੇਖ ਲਓ ਜਾ ਕੇ। ਅਸੀਂ ਧੀਆਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਤਾਂ ਅਸੀਂ ਵੀਡੀਓ ਮੂਹਰੇ ਵੀ ਨਹੀਂ ਲੈ ਕੇ ਆਉਣਾ। ਉਹਨੂੰ ਅਸੀਂ ਕੁਝ ਨਹੀਂ ਕਹਿਣਾ ਬੱਚੀਆਂ ਨੂੰ, ਕਿਉਂਕਿ ਉਹ ਵਿਚਾਰੀਆਂ ਨੂੰ, ਬੱਚੀਆਂ ਨੂੰ ਕੁਝ ਨਹੀਂ ਪਤਾ। ਉਹ ਤਾਂ ਜਿਹੜੇ ਮਸਟੰਡੇ ਆ, ਮੁੰਡੇ ਆ ਜਿਹੜੇ ਉੱਧਰ ਆ, ਪਹਿਲੀ ਗੱਲ ਜਿਹੜਾ ਕੁੜੀ ਕਿਸੇ ਨੂੰ ਜਾਣਦਾ ਨਹੀਂ, ਉਹਨੂੰ ਫੁੱਲ ਦੇਣ ਦਾ ਹੱਕ ਹੀ ਨਹੀਂ ਹੈਗਾ। ਜਿਹੜਾ ਬੰਦਾ, ਮੈਂ ਤੁਹਾਨੂੰ ਜਾਣਦਾ ਨਹੀਂ ਆ ਲੜਕੀ ਨੂੰ, ਤੁਸੀਂ ਉਹਨੂੰ ਫੁੱਲ ਦਿੰਦੇ ਪਏ ਆ, ਜੇ ਉਹਨੂੰ ਫੁੱਲ ਹੀ ਦੇਣਾ, ਆਪਣੇ ਮਾਂ ਪਿਓ ਦੇ ਘਰੇ ਜਾ ਕੇ ਦੇ ਦਿਓ।
ਬਿਲਕੁਲ।
ਜੇ ਫੁੱਲ ਦੇਣਾ ਹੀ ਆ, ਤੁਸੀਂ ਆ valentine ਮਨਾਉਣਾ ਹੀ ਆ, ਤੁਸੀਂ ਆਪਣੇ ਮਾਂ ਪਿਓ ਦੇ ਸਾਹਮਣੇ ਦਿਓ ਵੀ ਆ ਭਈ ਆ ਮੈਂ ਆ ਕੁੜੀ ਨਾਲ ਆਇਆ ਕਰਦਾ, ਮੈਂ ਉਹਨੂੰ ਫੁੱਲ ਦੇ ਦਿੱਤਾ। ਜੇ ਤੁਸੀਂ ਜਾ ਕੇ ਪਾਰਕਾਂ ਦੇ ਵਿੱਚ ਤੁਸੀਂ ਕੀ ਦਿਖਾਉਣਾ ਚਾਹੁੰਦੇ ਆ ਪੰਜਾਬ ਨੂੰ?
ਬਿਲਕੁਲ।
ਤੇ ਆਉਣ ਵਾਲੀ ਜਿਹੜੀ ਪੀੜ੍ਹੀ ਆ, ਉਹ ਵੀ ਇਹੀ ਚੀਜ਼ ਦੇਖੂਗੀ।
ਛਵੀ ਖਰਾਬ ਹੋ ਰਹੀ ਹੈ।
ਮੈਂ ਕਹਿੰਦਾ ਜੀ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਜੇ ਉਹੀ ਉਹ valentine ਡੇ ਦੇਖੂਗੇ, ਇਹ ਅਸੀਂ 5, 7, 10 ਸਾਲ ਮੈਂ ਪਹਿਲਾਂ ਦੇਖਿਆ ਜੀ, ਸ਼ੁਰੂ ਹੋਇਆ ਸੀਗਾ। ਜੇ ਆਪਾਂ ਰੋਕਾਂਗੇ, ਕੋਈ ਵੀ ਚੀਜ਼ ਗਲਤ ਹੋ ਰਹੀ ਆ, ਉਹਨੂੰ ਕੋਈ ਨਾ ਕੋਈ ਰੋਕਣ ਵਾਲਾ ਆਊਗਾ ਤਾਂ ਰੁਕੂਗੀ। ਜੇ ਅਸੀਂ ਇਦਾਂ, ਜੇ ਹੁਣ ਤੁਹਾਡੇ, ਮੈਂ ਤਾਂ ਤੁਹਾਨੂੰ ਸ਼ਾਬਾਸ਼ ਦਿੰਦਾ ਵਾਂ, ਜਿਹੜਾ ਤੁਸੀਂ ਇਹ ਮੁੱਦਾ ਚੱਕਿਆ, ਅੱਜ ਤੱਕ ਕਿਸੇ ਪੱਤਰਕਾਰ ਨੇ ਚੱਕਿਆ ਨਹੀਂ। ਮੈਂ ਤੁਹਾਨੂੰ ਵਧੀਆ ਵਿਸ਼ ਕਰਦਾ। ਜਿਹੜੇ ਬੱਚੇ ਆ, ਕੁੜੀਆਂ ਨੂੰ ਅਸੀਂ ਪਿਆਰ ਨਾਲ ਸਮਝਾਵਾਂਗੇ, ਉਹਨੂੰ ਅਸੀਂ ਕਿਤੇ ਵੀਡੀਓ 'ਚ ਨਹੀਂ ਲੈ ਕੇ ਆਵਾਂਗੇ।
ਬਿਲਕੁਲ।
ਜਿਹੜੇ ਮੁੰਡੇ ਅਸੀਂ ਫੜ ਲਏ, ਕਿਸੇ ਕੁੜੀ ਨੂੰ ਜਾਣਦਾ ਨਾ ਹੋਵੇ, ਮੈਂ ਤਾਂ ਬਾਬਾ ਜੀ ਨੂੰ ਕਹਿੰਦਾ ਵੀ ਇਹ ਸੇਵਾ ਵੀ ਬਾਬਾ ਜੀ ਨੂੰ ਲਾਣੀ, ਤੁਹਾਨੂੰ ਲਾਈਏ।
ਬਿਲਕੁਲ।
ਵੀ ਜਿੱਥੇ ਬਾਬਾ ਜੀ ਕੋਈ ਤੁਹਾਨੂੰ ਮੁੰਡਾ ਵਾ, ਉਹਨੂੰ ਕੁੜੀ ਨੂੰ ਨਹੀਂ ਜਾਣਦਾ, ਉਹਨੂੰ ਵੀ ਤੂੰ ਇਹ ਕੁੜੀ ਨੂੰ ਜਾਣਦਾ? ਜੇ ਉਹ ਪੁੱਛੂਗਾ ਵੀ ਨਹੀਂ ਜਾਣਦਾ, ਤੁਸੀਂ ਉਹ ਮੁੰਡੇ ਦੇ ਮਾਂ ਪਿਓ ਨੂੰ ਬੁਲਾਉਣਾ, ਨਾ ਕਿ ਕੁੜੀ ਦੇ ਮਾਂ ਪਿਓ ਨੂੰ ਬੁਲਾਉਣਾ। ਇਹ ਹਾਂ, ਕਿਉਂਕਿ ਪਤਾ ਧੀਆਂ ਭੈਣਾਂ ਸਭ ਦੀਆਂ ਬੱਚੀਆਂ ਵਾ। ਇਹ ਜਿੰਨੇ ਵੀ ਆ, ਜਿਹੜੀ ਆ ਮੰਡੀਰ ਜਿਹੜੀ ਤੁਰੀ ਫਿਰਦੀ ਆ, ਫੁੱਲ ਲੈ ਕੇ ਕਦੇ ਐਵੇਂ, ਕਦੇ ਸਲੈਂਸਰ ਲਾਹ ਦਿੰਦੇ ਆ, ਮੋਟਰਸਾਈਕਲ ਦਾ ਸਿਲੰਡਰ ਲੈ ਕੇ ਐਵੇਂ ਤੁਰੀ ਜਾਂਦੇ। ਮੈਂ ਤਾਂ ਸੀਪੀ ਸਾਹਿਬ ਆਪਣੇ ਮਾਨਯੋਗ ਬਹੁਤ ਵਧੀਆ ਵਾ, ਉਹਨਾਂ ਨੂੰ ਜੇ ਵੀਡੀਓ ਸਾਡੀ ਉਹਨਾਂ ਕੋਲ ਪਹੁੰਚ ਜਾਏ ਤਾਂ ਪਹਿਲੀ ਗੱਲ ਸਾਨੂੰ ਬਾਬਾ ਜੀ ਤੁਹਾਨੂੰ ਲੋੜ ਹੀ ਨਹੀਂ ਪੈਣੀ, ਉਹਨਾਂ ਦੇ ਧਿਆਨ ਦੇ ਵਿੱਚ ਅਸੀਂ ਲਿਆਉਂਦੇ ਆ ਵੀ ਇਦਾਂ ਦੀ ਜਿਹੜੇ ਪਾਰਕਾਂ ਦੇ ਵਿੱਚ ਬਹਿੰਦੇ ਆ ਭੂੰਡ ਆਸ਼ਿਕ, ਇਹਨਾਂ ਦੇ ਉੱਤੇ ਨੱਥ ਪਾਈ ਜਾਵੇ।
ਭੂੰਡ ਆਸ਼ਿਕ।
ਸਾਡੀ ਪੰਜਾਬ ਪੁਲਿਸ ਨੂੰ ਇਹ ਬੇਨਤੀ ਆ ਵੀ ਇਹਨਾਂ ਨੂੰ ਇਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ। ਵਕੀਲ ਸਾਹਿਬ ਵੱਲੋਂ ਤੇ ਬਾਬਾ ਨਿਹੰਗ ਸਿੰਘ ਜੀ ਦੇ ਵੱਲੋਂ ਜਿਹੜੀ ਹੈ ਇੱਕ ਲਾਸਟ ਵਾਰਨਿੰਗ ਦੇ ਦਿੱਤੀ ਗਈ ਹੈ। ਜਿਹੜੇ ਮਾਂ-ਬਾਪ ਦੇਖ ਰਹੇ ਨੇ, ਬੱਚੇ ਗਲਤ ਨਹੀਂ ਹੁੰਦੇ, ਸੰਗਤ ਗਲਤ ਹੁੰਦੀ ਹੈ। ਗਲਤ ਸੰਗਤ ਦੇ ਵਿੱਚ ਪੈ ਕੇ ਉਹਨਾਂ ਉੱਤੇ ਗਲਤ ਅਸਰ ਹੁੰਦਾ ਹੈ। ਤੇ ਅਜਿਹੀ ਖਾਸ ਪੇਸ਼ਕਸ਼ ਲੈ ਕੇ ਮੈਂ ਫਿਰ ਤੋਂ ਹਾਜ਼ਰ ਹੁੰਦਾ ਰਹੂੰਗਾ। ਧੰਨਵਾਦ।